ਇਹ ਦੋ ਤਸਵੀਰਾਂ ਤੁਹਾਡੀ ਟੀਵੀ ਸਕਰੀਨ ਤੇ। ਪਹਿਲੀ ਤਸਵੀਰ ਅੰਮ੍ਰਿਤਸਰ ਦੇ ਵਿੱਚ ਜਦੋਂ ਪ੍ਰਦਰਸ਼ਨ ਕੀਤਾ ETT ਅਧਿਆਪਕਾਂ ਨੇ ਅਤੇ ਇਸ ਪ੍ਰਦਰਸ਼ਨ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਦੇ ਘਰ ਦਾ ਘਿਰਾਓ ਕਰਨ ਦੇ ਲਈ ਜਦੋਂ ਅੱਗੇ ਵਧ ਰਹੇ ਸੀ ਤਾਂ ਪੁਲਿਸ ਨੇ ਰੋਕਿਆ ਤੇ ਲਾਠੀਚਾਰਜ ਵੀ ਕੀਤਾ। 10 ਅਧਿਆਪਕਾਂ ਨੂੰ ਅੰਮ੍ਰਿਤਸਰ ਵਿੱਚ ਗ੍ਰਿਫਤਾਰ ਕੀਤਾ ਗਿਆ। ਦੂਸਰੀ ਤਸਵੀਰ ਸੰਗਰੂਰ ਦੀ, ਜਿੱਥੇ ਪ੍ਰਦਰਸ਼ਨ ਕਰ ਰਹੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ ETT ਅਧਿਆਪਕ।
ਵੋਟਾਂ ਤੋਂ ਪਹਿਲਾਂ ਬਾਦਲ ਸਾਹਿਬ ਨੇ, ਦੋਨੇ ਬਾਦਲ ਸਾਹਿਬਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਜਦੋਂ ਵੀ ਸਾਡੀ ਸਰਕਾਰ ਆਊਗੀ, ਇਹ ਸਭ ਤੋਂ ਪਹਿਲਾਂ ਜਿਹੜੇ ਜ਼ਿਲ੍ਹਾ ਪਰਿਸ਼ਦਾਂ ਦੇ ਸਕੂਲ ਨੇ ਉਹ ਸਿੱਖਿਆ ਵਿਭਾਗ ਨੂੰ ਸੌਂਪੇ ਜਾਣਗੇ, ਕਿਉਂਕਿ ਪੰਚਾਇਤਾਂ ਸਕੂਲ ਨਹੀਂ ਚਲਾ ਸਕਦੀਆਂ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਲਗਭਗ 2 ਪਲਾਨ ਪੂਰੇ ਹੋਣ ਵਾਲੇ ਨੇ ਵੀ ਸਰਕਾਰ ਭੱਜ ਚੁੱਕੀ ਹੈ ਤੇ ਬਾਰ-ਬਾਰ ਸਮਝੌਤਾ ਵੀ ਹੋਇਆ, ਪਰ ਫਿਰ ਵੀ ਸਮਝੌਤਾ ਕਿਸੇ ਲੋਟ ਨਹੀਂ ਲੱਗਾ, ਹਰ ਵਾਰ ਸਰਕਾਰ ਵੱਲੋਂ ਭੱਜਿਆ ਗਿਆ।
ਸਾਡਾ ਇਹ ਹੈ ਜੀ ਵੀ 8 ਸਾਲ ਤੋਂ ਸਰਕਾਰ ਸਾਡੇ ਨਾਲ ਵਾਅਦੇ ਕਰ ਰਹੀ ਹੈ, ਸਾਨੂੰ ਜ਼ਿਲ੍ਹਾ ਪਰਿਸ਼ਦ ਦੇ ਸਕੂਲ ਦਿੱਤੇ ਹੋਏ ਆ। ਉਹਨਾਂ ਨੇ ਸਾਨੂੰ ਵਾਅਦਾ ਕੀਤਾ ਸੀ ਕਿ ਤੁਹਾਨੂੰ ਅਸੀਂ ਸਮੇਤ ਸਕੂਲ ਸਿੱਖਿਆ ਵਿਭਾਗ ਦੇ ਵਿੱਚ ਰੱਖਾਂਗੇ, ਪਰ ਉਹ ਸਾਡਾ ਵਾਅਦਾ ਉਹਨਾਂ ਨੇ ਹਾਲੇ ਤੱਕ ਪੂਰਾ ਨਹੀਂ ਕੀਤਾ ਹੈਗਾ। ਜੇ ਸਰਕਾਰ ਇਸੇ ਤਰ੍ਹਾਂ ਕਰਦੀ ਰਹੀ ਤਾਂ ਫਿਰ ਸਾਡੀ ਇਹ ਜਿਹੜਾ ਸੰਘਰਸ਼ ਹੈ ਇਸ ਤੋਂ ਵੀ ਤੇਜ਼ ਹੁੰਦਾ ਜਾਊਗਾ।